वहाँ पर है मेरी।
ਕੰਜਰਾ ਸੁ- ਸੱਟ ਲਵਾਈ ਖੜਾ। ਅੱਖ ਤੇ ਕੀ ਹੋ ਗਿਆ? ਕੀ ਹੋ ਗਿਆ ਅੱਖ ਤੇ ਤੇਰੀ ਤੇ?
पा, पापा ने ठोकी।
पापा ने ठोकी। काम काम खराब करते होंगे आप, शरारतें करते थे। अच्छा।
मंदिर में इतने सारे काबे हैं ना, इन काबे हैं जिसको आप लोग चूहा बोलते हैं, पर ये हम इनको काबे बोलते हैं क्योंकि साधारण ये साधारण चूहे नहीं है। ये तो यमराज ने बोला कि चलो आप ले तो लो, ठीक है। और इसके बाद करनी जी ने बोला अब मेरे अब ये मेरे पुत्र के प्राण आपने मेरे को दे दिए ना, तो अब से मेरे परिवार के लोग आपके पास नहीं आएंगे, यही मंदिर में काबा बन के रहेंगे, है ना।
ਮੌਸਮ ਦੁਪਹਿਰ ਦਾ ਟਾਈਮ ਹੋ ਗਿਆ, ਭੁੱਖ ਲੱਗ ਗਈ ਤੇ ਇੱਥੇ ਨਾ ਆ ਮਿਲੀ ਆਪਾਂ ਨੂੰ ਹਰੀ ਮਿਰਚ। ਦੇ ਦੇਖੋ ਐਡੀ ਵੱਡੀ ਮਿਰਚ ਸੀਗੀ, ਇਹ ਖਾਣ ਨੂੰ ਮਿਲੀ ਆ। ਜਾਂ ਇੱਥੇ ਕਚੋਰੀਆਂ ਬਹੁਤ ਤਰ੍ਹਾਂ ਦੀਆਂ ਮਸ਼ਹੂਰ ਆ ਤੇ ਇੱਥੇ ਆਪਾਂ ਵੀਰੇ ਕੋਲ ਚਾਹ ਪੀਂਦੇ ਆ, ਫਿਰ ਅੱਗੇ ਨਿਕਲਦੇ ਆ। ਇਹ ਰੋਡ ਜਾਂਦਾ ਜੋਧਪੁਰ ਤੇ ਹੁਣ ਅੱਗੇ ਦੇਖਦੇ ਆ ਕਿੱਥੋਂ ਦਾ ਟੂਰ ਹੁੰਦਾ। ਟਕੀਲਾ ਆ, ਛੋਟੇ ਛੋਟੇ ਕੱਪ। ਚਲੋ ਬਾਈ ਚੱਲਦੇ ਆ ਲੋਕੇਸ਼ਨ ਤੇ। ਇਹ ਬਾਈਆਂ ਦੀ ਦੁਕਾਨ ਸੀਗੀ, ਇੱਥੋਂ ਚਾਹ ਚੂ ਪੀਤੀ ਆਪਾਂ ਨੇ। ਇਹ ਹੈਗਾ ਜੋਧਪੁਰ ਰੋਡ, ਬੀਕਾਨੇਰ ਤੋਂ ਜੋਧਪੁਰ ਵਾਲੇ ਰੋਡ ਤੇ ਹੁਣ ਆਪਾਂ ਜਾ ਰਹੇ ਆ। ਆ ਦੇਖੋ ਬੀਆਬਾਨ ਰੇਗਿਸਤਾਨ ਆ, ਜਿੱਧਰ ਨਿਗਾਹ ਮਾਰੋ, ਰਾਈਟ ਸਾਈਡ ਤੇ ਨਿਗਾਹ ਮਾਰੋ, ਇੱਧਰ ਵੀ ਰੋਡ ਬਹੁਤ ਵਧੀਆ। ਇੱਧਰ ਨਾ ਇੱਕ ਦੇਸ਼ਨੋਕ ਪਿੰਡ ਜਾ ਰਹੇ ਆਪਾਂ, ਉੱਥੇ ਕਹਿੰਦੇ ਚੂਹਿਆਂ ਦੀ ਪੂਜਾ ਹੁੰਦੀ ਆ, karni mata ਦਾ ਮੰਦਿਰ ਆ। ਉਹ ਮੰਦਿਰ ਆਪਾਂ ਪਹੁੰਚ ਕੇ ਦੇਖਦੇ ਆ। ਤੁਸੀਂ video ਨੂੰ ਪੂਰਾ ਐਂਡ ਤੱਕ ਦੇਖਿਓ, ਸਾਰੇ ਨਾ ਰਸਤੇ ਦੇ ਨਜ਼ਾਰੇ ਵੀ ਆਪਾਂ ਦੇਖਦੇ ਜਾਣਾ। ਗਰਮੀ ਇੱਥੇ ਬਿਆਲੀ ਡਿਗਰੀ ਤਰਤਾਲੀ ਡਿਗਰੀ ਜਿਹੜਾ ਟੈਂਪਰੇਚਰ ਆ ਉਹ ਹੈਗਾ। ਆਪਣੇ ਨੂੰ ਇਹ ਇੰਨੀ ਗਰਮੀ ਜ਼ਿਆਦਾ ਇੱਥੇ ਹਨਾ। ਆ ਇੱਕ ਆਇਆ, ਪਤਾ ਨਹੀਂ ਕੀ ਆ ਇਹ, ਪੈਲਸ ਕੇ ਕੀ ਆ। ਵੈਸੇ ਇੱਥੇ ਕੁਛ ਨਹੀਂ ਆਉਂਦਾ, ਇੱਥੇ ਸਿਰਫ ਪੈਟਰੋਲ ਪੰਪ। ਇੱਥੋਂ ਤਾਂ ਚੱਲ ਸ਼ਹਿਰ ਦੀ ਆਬਾਦੀ ਆ ਨਾ, ਜਦੋਂ ਆਪਾਂ ਲੰਘ ਗਏ ਸ਼ਹਿਰ ਕੁਛ ਨਹੀਂ ਮਿਲਣਾ ਇੱਥੇ। ਬੀਕਾਨੇਰ ਲੰਘੇ ਆ ਤੇ ਅੱਗੇ ਜੋਧਪੁਰ ਨੂੰ ਜਾਂਦੇ ਆ। ਇਹੋ ਜਿਹਾ ਰੋਡ ਆ, ਕਿੰਨਾ ਲੰਬਾ ਦੇਖੋ ਤੇ ਸਾਈਡ ਦਾ ਵਿਊ ਦੇਖੀਏ ਆਪਾਂ ਕਿੰਨਾ ਸੋਹਣਾ ਆ ਪੁਲ। ਇਹ ਰੇਗਿਸਤਾਨ ਦੇ ਵਿੱਚ ਲੰਘਦਾ ਪੁਲ ਆ, ਆਲੇ ਦੁਆਲੇ ਪਹਾੜੀ ਕਿੱਕਰਾਂ ਨਹੀਂ, ਇਹ ਸਾਰਾ ਨਾ ਉਹ ਹੀ ਆ, ਕਲਰ ਕੁੱਲਰ ਹੀ ਆ। ਪਹਾੜੀ ਕਿੱਕਰਾਂ, ਹੋਰ ਕੰਡੇ, ਜਿਹੜੇ ਵੀ ਮਤਲਬ ਪੌਦੇ ਆ ਨਾ ਰੇਤ ਚ ਉੱਗਦੇ, ਉਹ ਸਾਰੇ ਆ। ਇਹਨਾਂ ਪੌਦਿਆਂ ਨੂੰ ਲੋੜ ਨਹੀਂ ਹੁੰਦੀ ਪਾਣੀ ਦੀ। ਪਾਣੀ ਇੱਥੇ ਕਿੱਥੇ, ਇੱਥੇ ਬੰਦੇ ਨੂੰ ਨਹੀਂ ਲੱਭਦਾ ਪਾਣੀ। ਬਾਰਿਸ਼ ਬਾਰਿਸ਼ਾਂ ਵੀ ਘੱਟ ਹੁੰਦੀਆਂ ਬਿਲਕੁਲ। ਰਾਈਟ ਸਾਈਡ ਤੇ ਦੇਖੋ, ਮੀਲਾਂ ਤੱਕ ਕੁਛ ਵੀ ਨਜ਼ਰ ਨਹੀਂ ਆਉਂਦਾ। ਪਹਾੜੀ ਕਿੱਕਰਾਂ ਨਜ਼ਰ ਆਉਣਗੀਆਂ ਤੇ ਜਾਂ ਮਾਰੂਥਲ। ਇੱਧਰ ਵੀ ਬੀਕਾਨੇਰ ਤੋਂ ਜੋਧਪੁਰ ਵਾਲੀ ਸਾਈਡ ਤੇ ਆਪਾਂ ਆ ਗਏ। ਜੋਧਪੁਰ ਮਤਲਬ ਬੀਕਾਨੇਰ ਤੋਂ ਤੀਹ ਕਿਲੋਮੀਟਰ ਦਾ ਦੂਰ ਇੱਕ ਛੋਟਾ ਜਿਹਾ ਸ਼ਹਿਰ ਹੈ ਇਹ ਦੇਸ਼ਨੋਕ। ਦੇਸ਼ਨੋਕ 'ਚ ਇੱਕ temple ਆ, ਮਤਲਬ ਉਹਨੂੰ karni mata ਦਾ mandir ਕਹਿੰਦੇ ਆ। ਪੂਰੇ ਮਤਲਬ rajasthan 'ਚ ਉਹ mandir ਮਸ਼ਹੂਰ ਆ। ਉਹ ਚੂਹਿਆਂ ਦਾ mandir ਵੀ, ਰੈਟ temple ਵੀ ਕਹਿੰਦੇ ਉਹਨੂੰ। ਉੱਥੇ ਆਪਾਂ ਪਹੁੰਚ ਗਏ ਆ। ਸਾਹਮਣੇ ਰੇਲਵੇ ਸਟੇਸ਼ਨ ਆ ਸ਼ਹਿਰ ਦਾ। ਦੇਖੋ ਆ ਆਪਣੇ ਹਿੰਦੁਸਤਾਨ ਦਾ ਝੰਡਾ ਲਹਿਰਾ ਰਿਹਾ ਉੱਪਰ। ਇਹ ਨਾ ਬਾਜ਼ਾਰ ਇੱਥੇ ਸਾਰੇ ਮਤਲਬ ਰਵਾਇਤੀ ਜਿਹੜੀਆਂ ਚੀਜ਼ਾਂ ਉਹ ਮਿਲਦੀਆਂ ਹੈਗੀਆਂ rajasthan ਦੀਆਂ। ਤੇ mandir ਵੀ ਆਪਾਂ ਦਿਖਾਉਣੇ ਆ। mandir ਦਾ ਇਤਿਹਾਸ ਆ ਨਾ ਜਿਹੜਾ, ਉਹ ਹੈਗਾ ਮਤਲਬ ਚੂਹਿਆਂ ਚੂਹੇ ਇੰਨੇ ਇਸ mandir 'ਚ। ਜਾ ਕੇ ਆਪਾਂ ਦੇਖਦੇ, ਤੁਹਾਨੂੰ ਸਾਰਾ ਕੁਝ ਦਿਖਾਉਣਾ ਮੈਂ, ਠੀਕ ਹੈ। ਉਹ ਆ ਕੀ ਆ, ਜਿਵੇਂ ਆਪਣੇ ਬਾਜ਼ਾਰ ਹੁੰਦਾ ਨਾ ਗੁਰਦੁਆਰੇ ਮੰਦਰਾਂ ਦੇ ਮੂਹਰੇ, ਉਵੇਂ ਹੀ ਇੱਥੇ ਆ। ਦੇਖੋ ਕਿੰਨੀਆਂ ਕਿੰਨੇ ਆ ਲਾਠੀਆਂ, ਕਿੰਨੀਆਂ ਹੈਵੀ ਆ, ਬੱਲੇ। ਉਹ ਤਲਵਾਰਾਂ ਦੇਖੋ, ਕਿਰਪਾਨਾਂ, ਸਾਰਾ ਕੁਝ।
जी। कुरकुरे बिस्कुट दिला दो आप।
ਇੱਧਰ ਵੀ ਉਵੇਂ ਹੀ ਸਮਾਨ ਆ ਯਾਰ, ਹਰੇਕ ਜਗ੍ਹਾ ਤੇ ਨਾ ਮਤਲਬ
पकड़ गया।
ਆ ਦੇਖੋ ਟ੍ਰੈਡੀਸ਼ਨਲ ਸਮਾਨ ਹੈਗਾ ਇਹ, ਸੰਦੂਰ ਵਗੈਰਾ ਹਨਾ, ਸਾਰਾ ਬਰਤਨ ਬੁਰਤਨ। ਇੱਧਰ ਵੀ ਦੇਖੋ
आओ भाई आओ, नेड़ी जी नेड़ी जी नेड़ी जी mandir, mandir.
mandir ਦੇ ਬਾਹਰ। ਠੀਕ ਆ ਭਰਾਵਾ, ਠੀਕ ਆ।
mandir.
ਇਹ ਮਠਿਆਈਆਂ, ਭੁਜੀਆ, ਮਿੱਠਾ, ਸਵੀਟ ਸਵੀਟ ਮਠਿਆਈ ਆ ਵਾਲੀ। ਇਹ ਸਾਹਮਣੇ mandir ਦਾ ਗੇਟ ਆ, ਉਹ ਉੱਚਾ mandir ਦਿਖਾਈ ਦੇ ਰਿਹਾ, karni mata mandir ਆ ਇਹ। ਦੇਸ਼ਨੋਕ ਪਿੰਡ ਅਹ ਪਿੰਡ ਛੋਟਾ ਸ਼ਹਿਰ ਆ, ਉਹਦੇ ਵਿੱਚ ਆ। ਤੀਹ ਕਿਲੋਮੀਟਰ ਬੀਕਾਨੇਰ ਤੋਂ ਜੋਧਪੁਰ ਵਾਲੇ ਰੋਡ ਤੇ ਆ ਇਹ। ਇੱਥੇ ਚੂਹਿਆਂ ਦੀ ਪੂਜਾ ਹੁੰਦੀ ਆ। ਹੁਣ ਆਪਾਂ ਜਾ ਕੇ ਦੇਖਦੇ ਆ। ਇਹਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਆਪਾਂ mandir 'ਚ ਪਹੁੰਚ ਗਏ। ਇੱਕ ਬਾਜ਼ਾਰ ਹੀ ਬਹੁਤ ਵੱਡਾ ਯਾਰ। ਹੂੰ ਉਹ ਡੇਲੀ ਰੋਜ਼ ਐਂ ਹੀ ਭੀੜ ਲੱਗੀ ਰਹਿੰਦੀ ਹੈ ਇੱਥੇ। ਲੇਡੀਜ਼, ਜਨਾਨੀਆਂ ਦੇ ਚੂੜੀਆਂ ਦੇਖੋ ਹਨਾ। ਇੱਧਰ ਵੀ ਸਾਰਾ ਸਜਾਵਟ ਦਾ ਸਮਾਨ। ਬਹੁਤ ਵੱਡਾ ਮੰਦਿਰ ਆ, ਪੂਰੇ rajasthan 'ਚ ਮਸ਼ਹੂਰ ਹੈਗਾ। ਪੂਰੇ ਆਪਣੇ ਹਿੰਦੁਸਤਾਨ 'ਚ ਲੋਕ ਆਉਂਦੇ ਆ ਇਹਨੂੰ ਦੇਖਣ, ਫੋਰਨਰ ਬਹੁਤ ਆਉਂਦੇ ਆ, ਅੰਗਰੇਜ਼ ਬਹੁਤ ਆਉਂਦੇ ਆ ਦੇਖਣ। ਅੱਜ ਕੋਈ ਉੱਥੇ ਇੱਥੇ ਕੋਈ ਅੱਜ ਉਹ ਨਹੀਂ ਲੱਗਿਆ ਹੈਗਾ, ਕੋਈ ਮੇਲਾ ਨਹੀਂ ਲੱਗਿਆ ਇੱਥੇ, ਰੋਜ਼ ਹੀ ਐਂ ਭੀੜ ਰਹਿੰਦੀ ਹੈ। ਇਹਦਾ ਮੇਨ ਗੇਟ, ਬਸ ਆਪਾਂ ਪਹੁੰਚ ਗਏ। ਸਾਰੀ ਸਾਈਡ ਤੇ ਬਾਜ਼ਾਰ ਹੀ ਬਾਜ਼ਾਰ ਆ, ਜਿੱਧਰ ਜਾਓਗੇ ਤੁਸੀਂ ਪ੍ਰਸ਼ਾਦ ਦੀਆਂ ਦੁਕਾਨਾਂ ਹੈਗੀਆਂ ਨਾ। ਮੇਨ ਗੇਟ ਉਹ ਆ, ਆਹ ਵਾਲਾ ਮੇਨ ਗੇਟ ਇੱਥੋਂ। ਇੱਥੇ ਆਪਾਂ ਮੱਥਾ ਟੇਕਦੇ ਆ ਮਾਤਾ ਦੇ ਮੰਦਿਰ ਤੇ। ਕਹਿੰਦੇ karni mata ਜਿਹੜੀ ਆ ਨਾ, ਇਹ ਦੁਰਗਾ ਮਾਤਾ ਦਾ ਹੀ ਰੂਪ ਸੀਗੀ। ਡੇਢ ਸੌ ਸਾਲ ਇਹ ਮਾਤਾ ਜੀ ਜਿੰਦਾ ਰਹੇ। ਤੇ ਉਸ ਟਾਈਮ ਤੇ ਇੱਥੇ ਮਾਤਾ ਜੀ ਦੇ ਦਰਬਾਰ 'ਚ ਨਾ ਬਹੁਤ ਚੂਹੇ ਰਹਿੰਦੇ ਸੀ। ਉਹ ਚੂਹਿਆਂ ਨੂੰ ਕੁਛ ਨਹੀਂ ਸੀ ਕਹਿੰਦੇ ਹੈਗੇ। ਤਾਂ ਉਸ ਟਾਈਮ ਤੋਂ ਇੱਥੇ ਚੂਹਿਆਂ ਦੀ ਪੂਜਾ ਵੀ ਉਵੇਂ ਹੀ ਹੁੰਦੀ ਆ। ਮਤਲਬ ਪ੍ਰਸ਼ਾਦ ਜਿਹੜਾ ਵੀ ਬਣਦਾ ਉਹ ਪਹਿਲਾਂ ਆ ਦੇਖੋ ਚੂਹੇ, ਮਤਲਬ ਥਾਂ ਥਾਂ ਤੇ ਤੁਹਾਨੂੰ ਆਹ ਦੇਖੋ ਕਿੰਨੇ ਕਿੰਨੇ ਚੂਹੇ ਨੇ। ਕੋਈ ਨਾ ਬਾਈ, ਲੰਘੋ ਆਓ। ਕਿੰਨੇ ਕਿੰਨੇ ਇਹ ਮੰਦਿਰ ਦਾ ਅੰਦਰਲੀ ਸਾਈਡ ਕਿੰਨੇ ਲੋਕ ਆਏ ਆ ਦੇਖਣ, ਕਿੰਨਾ ਸੋਹਣਾ ਮੰਦਿਰ, ਕਿੰਨਾ ਸੋਹਣਾ। ਇੱਥੇ ਸਾਰੀ ਪੂਜਾ, ਪੈਰਾਂ ਤੇ ਚੜੇ ਫਿਰਦੇ ਚੂਹੇ ਤੁਹਾਨੂੰ ਦਿਖਾਉਣਾ। ਉਹ ਸਾਹਮਣੇ ਦੇਖੋ, ਉਹ ਦੇਖੋ ਕਿੰਨੇ ਚੂਹੇ। Karni Mata Mandir. ਮਾਤਾ ਜੀ ਨੇ ਬਹੁਤ ਤਪੱਸਿਆ ਕੀਤੀ ਹੈ ਕਹਿੰਦੇ। ਬਾਅਦ ਚੋਂ ਦੁਰਗਾ ਮਾਤਾ ਦੇ ਰੂਪ ਹੋ ਗਏ ਸੀਗੇ ਇੱਥੇ। ਉਸ ਟਾਈਮ ਤੋਂ ਪੂਜਾ ਹੁੰਦੀ ਆ। ਤੇ ਜਿਹੜਾ ਵੀ ਪ੍ਰਸ਼ਾਦ ਲੋਕ ਲਿਆਉਂਦੇ ਆ, ਪਹਿਲਾਂ ਚੂਹਿਆਂ ਨੂੰ ਪਾਇਆ ਜਾਂਦਾ। ਦੇਖੋ ਕਿੰਨੇ ਚਣੇ, ਕਿੰਨਾ ਕੁਛ, ਇੱਧਰ ਵੀ ਸਾਰਾ ਕੁਛ।
ਉਹ ਦੇਖੋ ਚੂਹੇ ਕਿੰਨੇ ਭੱਜੇ ਫਿਰਦੇ। ਉਹ ਪਹਿਲੀ ਵਾਰ ਆਉਣ ਤੇ ਵੈਸੇ ਡਰ ਲੱਗਦਾ ਨਾ, ਪੈਰਾਂ ਪੂਰਾਂ ਤੇ ਚੜ੍ਹਦੇ ਲੋਕ, ਦੰਦੀ ਦੁੰਦੀ ਨਾ ਵੱਢ ਲੈਣ। ਉਹ ਸਾਹਮਣੇ ਦੇਖੋ, ਇੱਧਰ ਤਾਂ ਮੇਲਾ ਲੱਗਿਆ। ਹਾਂ, ਕਿੰਨੀ ਭੀੜ ਆ। ਆਹ ਦਰਬਾਰ ਦਾ ਅੰਦਰਲਾ ਪਾਸਾ। ਪੈਰਾਂ 'ਚ ਵੀ ਤੁਰੇ ਫਿਰਦੇ ਆ, ਡਰ ਜਿਹਾ ਲੱਗਦਾ, ਕਈ ਲੋਕ ਚੀਕਾਂ ਮਾਰਨ ਲੱਗ ਜਾਂਦੇ। ਸਾਹਮਣੇ ਆਪਣੀ ਵਾਰੀ ਆ ਜਾਊਗੀ। ਉਹ ਦੇਖੋ, ਉਹ ਭੱਜ ਗਿਆ ਇੱਕ। ਆਹ ਦੇਖੋ, ਇੱਧਰ ਦੇਖੋ, ਉਹ ਦੇਖੋ, ਖਾਈ ਜਾਂਦੇ ਕੁਛ ਨਾ ਕੁਛ। ਆਹ ਦੇਖੋ, ਇੱਥੇ ਚੂਹਿਆਂ ਦੀ ਪੂਜਾ ਹੁੰਦੀ ਹੈ ਇਸ temple 'ਚ। ਉਹ ਜਾਂਦਾ ਪੈਰਾਂ 'ਚ ਹੀ ਤੁਰੇ ਫਿਰਦੇ ਆ। ਉਹ ਜਿਹੜਾ ਕੋਈ ਪਹਿਲੀ ਵਾਰ ਆਉਂਦਾ ਉਹ ਬਹੁਤ ਡਰਦਾ, ਦੂਜੇ ਨੂੰ ਕੋਈ ਦਿੱਕਤ ਨਹੀਂ। ਤੂੰ ਕੁਛ ਨਹੀਂ ਕਹਤੇ ਚੂਹੇ। ਇਹ ਇੱਥੋਂ ਚੂਹਿਆਂ ਦਾ ਪ੍ਰਸ਼ਾਦ ਆ। ਦੇਖੋ, ਆ ਬੱਚਾ ਡਰਦਾ ਸੀਗਾ, ਕਹਿੰਦਾ ਲੰਘਿਆ ਨਹੀਂ ਜਾਂਦਾ। ਮੈਂ ਕਿਹਾ ਚੱਲ ਮੈਂ ਤੇਰੇ ਨਾਲ। ਚੂਹਿਆਂ ਦਾ ਮੰਦਿਰ ਆ ਭਾਈ ਇੱਥੇ ਦਾ। ਆ ਦੇਖੋ ਪ੍ਰਸ਼ਾਦ, ਪਹਿਲਾਂ ਭੋਗ ਚੂਹੇ ਲਾਉਂਦੇ ਇਹਨਾਂ ਨੂੰ। ਸਾਰੇ ਪ੍ਰਸ਼ਾਦ ਰੱਖਿਆ, ਇਹ ਚੂਹਿਆਂ ਦੇ ਲਈ ਆ ਸਾਰੇ। ਆ ਪਰਿਕਰਮਾ ਕਰ ਰਹੇ ਆਪਾਂ। ਉਹ ਬੈਠੇ, ਜਿੱਧਰ ਜਾਓ ਚੂਹੇ ਚੂਹੇ, ਮੰਦਰ ਹੀ ਚੂਹਿਆਂ ਦਾ ਇਹ। ਦੇਖ ਲਓ, ਸਦੀਆਂ ਪੁਰਾਣੇ ਇੱਥੇ ਚੂਹਿਆਂ ਦੀ ਪੂਜਾ ਹੁੰਦੀ ਆ, ਪਤਾ ਨਹੀਂ ਹਜ਼ਾਰਾਂ ਸਾਲ ਪਹਿਲਾਂ ਮਾਤਾ ਦੇ ਟਾਈਮ। ਆ ਦੇਖੋ, ਮੈਂ ਕਹਿੰਦਾ ਇੱਥੇ ਅਰਬਾਂ ਹਜ਼ਾਰਾਂ, ਇੱਕ ਮਤਲਬ ਕਹਿ ਨਹੀਂ ਸਕਦੇ ਆਪਾਂ ਕਿੰਨੇ ਕੁ ਚੂਹੇ ਹੋਣਗੇ, ਲੱਖਾਂ ਚੂਹਾ ਹੋਊਗਾ। ਜਿੱਧਰ ਜਾਓ ਛੱਤਾਂ 'ਚ, ਖੁੱਡਾਂ 'ਚ, ਆ ਉੱਪਰ ਵੀ ਹਨਾ ਚੂਹੇ। ਉਹ ਭੱਜੇ ਫਿਰਦੇ ਕਿੰਨੇ ਪੈਰਾਂ 'ਚ। ਇਹ ਸੀਗਾ karni mata ਦਾ ਮੰਦਿਰ, ਚੂਹਿਆਂ ਦਾ ਮੰਦਿਰ ਵੀ ਕਹਿੰਦੇ ਇਹਨੂੰ।
ਜਿੱਧਰ ਇੱਧਰ ਦਿਖਾਉਣਾ ਤੁਹਾਨੂੰ, ਆ ਕੋਈ ਦੋ ਢਾਈ ਸੌ ਚੂਹਾ ਇੱਧਰ ਫਿਰਦਾ, ਦੇਖੋ। ਕਿਉਂ ਇੱਧਰ ਵੀ ਸਿਰਾ ਹੋਇਆ ਪਿਆ ਨਾ। ਕਾਹਨੂੰ ਗੱਲਾਂ ਯਾਰ ਚੂਹਿਆਂ ਦੀਆਂ, ਕਿਉਂਕਿ ਇੱਥੇ ਪੂਜਾ ਹੀ ਚੂਹਿਆਂ ਦੀ ਹੁੰਦੀ ਆ ਸਦੀਆਂ ਤੋਂ, ਹੁਣ ਪਤਾ ਨਹੀਂ ਕਿੰਨੇ ਸਾਲਾਂ ਤੋਂ। ਆ ਜਿੰਨਾ ਕਿਤੇ ਪ੍ਰਸ਼ਾਦ ਕੁਛ ਖਾਣ ਦੀਆਂ ਚੀਜ਼ਾਂ ਨਾ, ਇਹ ਚੂਹਿਆਂ ਦੇ ਲਈ ਰੱਖੀਆਂ ਹੈਗੀਆਂ। ਦੇਖੋ ਕਿੰਨੇ ਲੋਕ ਆਉਂਦੇ, ਦੇਖੋ।
आओ।
चलो, आप आप कहाँ पर रहते हो?
घर पर रहता हूँ।
हैं?
घर पर रहता हूँ।
घर पर, ठीक है। क्या काम करते हो? पढ़ते नहीं हो? पढ़ते नहीं हो?
नहीं पर।
हैं? नहीं पढ़ते? आंख पे क्या हो गया यहाँ पर?
पापा ने ठोकी।
इधर आ जा, इस साइड आ।
खाना।
हैं?
खाना।
करना ठीक है। इधर देख, स्कूल नहीं जाता? कौन सी दुकान है?
वहाँ पर है मेरी।
ਕੰਜਰਾ ਸੱਟ ਲਵਾਈ ਖੜਾ। ਅੱਖ ਤੇ ਕੀ ਹੋ ਗਿਆ? ਕੀ ਹੋ ਗਿਆ ਅੱਖ ਤੇ ਤੇਰੀ ਤੇ?
पा, पापा ने ठोकी।
पापा ने ठोकी। काम काम खराब करते होंगे आप, शरारतें करते थे। अच्छा ਚਲੋ ਬਹੂ, ਠੀਕ ਹੈ। ਪਾਣੀ ਲੈਣ ਆਇਆ? ਚਲ ਆ, ਤੈਨੂੰ ਪਾਣੀ ਭਰਾ ਕੇ ਦਵਾਂ, ਆ ਜਾ।
टूरिस्ट आते हैं ना अंग्रेज, वो भी यहाँ दर्शन करने जरूर आते हैं टूरिस्ट।
हम्म ओके, टूरिस्ट आते हैं।
टूरिस्ट जरूर आते हैं, जरूर आता है।
ठीक है।
जो भी फॉरेनर आता है ना, अंग्रेज, चाहे वो इंग्लैंड का हो चाहे ऑस्ट्रेलिया का हो,
हम्म हम्म हम्म
वो यहाँ जरूर करनी temple जरूर दर्शन करने आता है। आप क्या video बना रहे हो?
ठीक। हाँ, video बना रहा, हाँ।
पूछ होता।
तो इसका कोई ना अ, माता जी का आपको इतिहास पता है karni mata?
हाँ,
थोड़ा सा बता दो हमें।
थोड़ा सा बताऊंगा। जैसे ये karni mata या, या मंदिर में इतने सारे काबे हैं ना, इन काबे हैं जिसको आप लोग चूहा बोलते हैं, पर ये हम इनको काबे बोलते हैं क्योंकि साधारण ये साधारण चूहे नहीं है, ये माता जी के वंशज हैं।
हम्म हम्म
ये इसके पीछे ये, एक ये है किस्सा, ये है कि karni mata के चार पुत्र थे। सबसे बड़े सबसे बड़े थे पुन आ, आ, क्या पूना, दो नंबर थे आ, वो आ, ये सिंहराज, तीन नंबर थे लक्ष्मण और चौथे नंबर थे नरसिंह। जो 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 सबसे छोटे थे ना उसके उनके आ, बेटे लाखन, वो वो घुमक्कड़ स्वभाव के थे, घूमते थे। तो एक एक बार की बात है, वो अपने आ, दोस्तों के साथ आ, ये कोलायत कोलायत में आ, कपिल सरोवर है, उसमें नहाने गए। तो वहां उनको तैरना नहीं आता था, तो वो वो डूब गए, डूब करके उनकी मृत्यु हो गई, है ना।
जी।
तो फिर आ, तो जो नियम के अनुसार तो ये तो फिर नियम के अनुसार तो यही है, आदमी की मृत्यु हो जाती है तो उसके प्राण यमराज ले जाते हैं अपने यमलोक में, है ना।
हाँ जी।
तो यही हुआ, यमराज ले जा रहे थे उनके प्राण यमलोक में। तो, पर जो माता तब पर माता जी को, करणी जी को जब इस बात का ध्यान, इस घटना का ध्यान पड़ा कि घर में विपदा आई है, तो उनने तुरंत आ, क्या आ, वहां बीच में ही यमराज को आकाश मार्ग में रोक दिया, है ना, और कहा आप रुको, आ, क्या आप रुकिए यमराज, आप ये जो मेरे पुत्र को ले जा रहे हो ना, तो आ, आप इसे नहीं, आप इसके प्राण मेरे को दे दो।
ओके। हाँ। हम्म।
तो यमराज ने कहा ये तो सृष्टि के नियम के विरुद्ध है, मैं कैसे दूं?
हाँ। हम्म।
तो, तो फिर माँ करनी ने, माँ करनी तो आ, वो शक्ति थी ना, अपना दिव्य रूप उनको दिखाया, विराट रूप।
हम्म। हम्म।
माँ पार्वती की मतलब वो शक्ति रूप है, वो साधारण महिला नहीं थी, है ना।
हम्म। ओके।
हाँ, तब उसके बाद बोले आप आ, आ, क्या आ, आप अपने, जो यमराज ने बोला कि चलो आप ले तो लो, ठीक है। और इसके बाद करणी जी ने बोला अब मेरे, अब ये मेरे पुत्र के प्राण आपने मेरे को दे दिए ना, तो अब से मेरे परिवार के लोग आपके पास नहीं आएंगे, यही मंदिर में काबा बन के रहेंगे, है ना।
अच्छा, ओके।
बस तब से हम जो देपावत है करणी जी के, जो हम देपो जी की वंशज हैं, वो इसलिए देपावत बसते हैं, है ना।
हम्म। ठीक है।
तो हाँ, हमारे दो ही जन्म होते हैं, एक तो मनुष्य का और दूसरा एक काबा का, जिसको आप चूहा बोलते हैं ना, काबे का तीसरा, हाँ काबा, काबा यानी छोटा बच्चा।
एक काबा कहते हैं इसको, छोटा बच्चा।
हाँ, तो पूरी यही यही पीछे किस्सा है। यहाँ पर इतने सारे काबे हैं ना, जो आप चूहे बोल रहे हैं, इतने सारे मंदिर में काबों का पीछे ये कहानी है।
हम्म। ठीक है।
ऐसे।
ਜੋਧਪੁਰ ਵਾਲੇ ਰਸਤੇ 'ਚ ਨਾ ਮੈਂ ਰੁਕ ਗਿਆ। ਇੱਕ ਆਹ ਦੇਖੋ ਮਕਾਨ ਕਿੰਨੇ ਬਣੇ ਆ, ਮਤਲਬ ਛੋਟੇ ਛੋਟੇ ਘਰ ਜੇ ਬਣਾਏ ਲੋਕਾਂ ਨੇ। ਉਹ ਉੱਥੋਂ ਲੈ ਕੇ ਇਸ ਸਾਈਡ ਵੀ ਸਾਰੇ। ਇਹ ਕਹਿੰਦੇ ਆ ਮੰਦਿਰ ਆ ਛੋਟਾ ਜਿਹਾ ਸ਼ੇਰਾਂ ਵਾਲੀ ਮਾਤਾ ਦਾ। ਇੱਥੇ ਮਨੋਕਾਮਨਾ ਜਿਹੜੀ ਲੋਕ ਆ ਉਹ ਮਤਲਬ ਘਰ ਬਣਾਉਣ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਛੋਟੇ ਛੋਟੇ ਘਰ ਬਣਾ ਜਾਂਦੇ ਆ ਤੇ ਮਾਨਤਾ ਕਿ ਇਹ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ। ਹਰੀ ਮਿਰਚ ਇਹ ਬਣ ਕੇ ਓਡੀ ਵੱਡੀ ਹੋ ਜਾਂਦੀ ਹੈ ਨਾ।
हम आलू मसाला भरेंगे, उसके बाद बेसन में दे के पड़ेगा।
ਹੂੰ ਓਕੇ। ਇਹ ਕਚੋਰੀਆਂ ਇੱਥੋਂ ਦੀ ਸਪੈਸ਼ਲ ਡਿਸ਼ ਆ। ਉਹ ਸਾਹਮਣੇ ਬੱਸ ਸਟੈਂਡ ਆ, ਉਹ ਵੀ- ਉਹ ਵੀ ਇੰਨਾ ਮਟੀਰੀਅਲ ਭਰੀਦਾ ਇਹ 'ਚ ਮਿਰਚ 'ਚ, ਇੱਕ ਵੱਡੇ ਪਕੌੜੇ ਜਿੰਨਾ ਹਨਾ। ਅੱਧਾ ਕਿਲੋ ਮਟੀਰੀਅਲ ਪੈਂਦਾ ਇਹਦੇ 'ਚ ਇੱਕ ਮਿਰਚ 'ਚ, ਫਿਰ ਐਡੀ ਬਣ ਜਾਂਦੀ ਜਿਹੜੀ ਆਹ ਐਡੀ ਵੱਡੀ। ਇਹ ਬੀਕਾਨੇਰ ਦਾ bus stand, main bus stand ਆ ਸਿਟੀ ਦਾ। ਆ ਦੇਖੋ, ਆ ਬਿਲਡਿੰਗ ਆ, ਆਲਾ ਦੁਆਲਾ ਇਹੋ ਜਿਹਾ, ਵੱਡੀਆਂ ਸੜਕਾਂ, ਇਸ ਸ਼ਹਿਰ ਦੀਆਂ ਖੁੱਲੀਆਂ ਸੜਕਾਂ। ਬੱਸ ਸਟੈਂਡ ਵੀ ਤੁਹਾਨੂੰ ਦਿਖਾਉਣਾ, ਤੁਹਾਨੂੰ ਸਾਰਾ ਕੁਝ ਅੱਜ ਦਿਖਾਉਣਾ ਬੀਕਾਨੇਰ ਦਾ। ਵੇਟਿੰਗ ਹਾਲ, ਬਹੁਤ ਸਾਰੀਆਂ ਸਰਕਾਰੂ ਬੱਸਾਂ ਇੱਥੇ ਹੁੰਦੀਆਂ, ਪ੍ਰਾਈਵੇਟ ਬੱਸ ਮੇਰੇ ਹਿਸਾਬ ਨਾਲ ਕੋਈ ਨਹੀਂ ਹੈਗੀ। ਇਹ ਸਰਕਾਰੀ ਬੱਸਾਂ ਦੇ ਬੱਸ ਸਟੈਂਡ ਆ। ਇੱਧਰ ਵੀ ਵੇਟ ਕਰ ਸਕਦੇ ਆਪਾਂ ਬੈਠ ਕੇ। ਇੰਨਾ ਕੁ ਵੱਡਾ ਬੱਸ ਸਟੈਂਡ ਆ ਦੇਖੋ ਬੀਕਾਨੇਰ ਜ਼ਿਲ੍ਹੇ ਦਾ। ਜ਼ਿਲ੍ਹਾ ਤਾਂ ਬਹੁਤ ਵੱਡਾ ਦੇਖੋ, ਕਿਉਂਕਿ ਇੱਥੇ ਵੈਸੇ ਸਟੇਟ ਵੀ ਬਹੁਤ ਵੱਡੀ ਆ rajasthan, ਉਹਦਾ ਕਰਕੇ ਜ਼ਿਲ੍ਹੇ ਵੀ ਬਹੁਤ ਵੱਡੇ ਵੱਡੇ ਆ। ਤੇ ਬਾਕੀ ਸਾਰਾ ਕੁਝ ਸਹੀ ਆ ਜੋ ਕੁਝ ਵੀ, ਪਰ ਆਹ ਬੱਸ ਸਟੈਂਡ ਛੋਟਾ ਹੀ ਆ। ਸਰਕਾਰੀ ਬੱਸਾਂ ਇੰਨੀਆਂ, ਹਰੇਕ ਡਰਾਈਵਰ ਕੰਡਕਟਰ ਦੀ ਵਰਦੀ ਹੁੰਦੀ ਹੈ ਇੱਥੇ, ਵਰਦੀ ਪਾਉਂਦੇ ਆ। ਉਹ ਦੇਖ ਲੈ ਸਾਹਮਣੇ ਆਹ ਵਰਦੀ ਪਈ ਆ ਨਾ, ਇਹ ਕੰਡਕਟਰ ਹੋਊਗਾ ਜਾਂ ਡਰਾਈਵਰ ਹੋਊਗਾ ਇਹ। ਉਹ ਉੱਥੋਂ ਤੱਕ ਆ, ਬਸ ਜ਼ਿਆਦਾ ਨਹੀਂ ਹਨਾ, ਇੰਨੀਆਂ ਕੁ ਬੱਸਾਂ ਲੱਗਦੀਆਂ।